3 ਅਕਤੂਬਰ 2025 ਹੈ, ਰਾਤ ਦੇ 7 ਵੱਜਣ ਵਾਲੇ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਜਾਣਦੇ ਹੋ ਕਿ ਇਹ ਸਿਸਟਮ ਆਉਣ ਵਾਲਾ ਹੈ, ਲੇਕਿਨ ਸਿਸਟਮ ਤੋਂ ਵੱਡੀ ਗੱਲ ਜੋ ਤੁਹਾਡੇ ਸਵਾਲ ਹੈ ਉਹਦਾ ਜਵਾਬ ਦੇਣਾ ਬਣਦਾ ਹੈ। ਕਿਸਾਨ ਵੀਰਾਂ ਨੂੰ ਇਹ ਡਰ ਲੱਗ ਰਿਹਾ ਕਿ ਪਤਾ ਨਹੀਂ ਇਹ ਕਿੱਡਾ ਕੁ ਵੱਡਾ ਸਿਸਟਮ ਹੈ ਤੇ 80 ਸਾਲ ਦਾ, 100 ਸਾਲ ਦਾ ਰਿਕਾਰਡ ਟੁੱਟ ਜਾਣਾ ਹੈ। ਉਹ ਭਰਾਓ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਮੰਨਦੇ ਹਾਂ ਕਿ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੈ, ਮੀਂਹ ਭਾਰਾ ਹੈ, ਕੁਝ ਜਗ੍ਹਾ ਤੇ ਭਾਰਾ ਮੀਂਹ ਪਵੇਗਾ, ਕੋਈ ਜਗ੍ਹਾ ਮੱਧਮ ਦਰਜੇ ਮੀਂਹ ਪਏਗਾ, ਗੜੇ ਵੀ ਪੈ ਸਕਦੇ, ਫਸਲਾਂ ਦਾ ਨੁਕਸਾਨ ਹੋ ਸਕਦਾ, ਇਹ 'ਚ ਕੋਈ ਦੋ ਰਾਏ ਨਹੀਂ। ਪਰੰਤੂ ਇਹ ਜਿਹੜੀ ਰਿਕਾਰਡ ਟੁੱਟਣ ਵਾਲੀ ਗੱਲ ਹੈ, ਇਹਨੂੰ ਤੁਸੀਂ ਐਂ ਸਮਝੋ ਕਿ ਇੱਕ ਚੂਲੀ ਮੀਂਹ ਪਿਆ ਕਿਸੇ ਜਗ੍ਹਾ ਦਾ, ਜੇ ਇੱਕ ਦੀ ਜਗ੍ਹਾ ਦੋ ਪੈ ਗਿਆ ਤਾਂ ਆਪਾਂ ਕਹਾਂਗੇ ਨਾ ਰਿਕਾਰਡ ਟੁੱਟ ਗਿਆ। ਹੁਣ ਦੋ ਚੂਲੀਆਂ ਨਾਲ ਕੀ ਫਰਕ ਪੈ ਜਾਏਗਾ? ਇਸੇ ਤਰੀਕੇ ਦੇ ਨਾਲ ਅਕਤੂਬਰ ਮਹੀਨੇ ਦੇ ਵਿੱਚ ਸਾਡੇ ਇੱਥੇ 10 ਮਿਲੀਮੀਟਰ ਮੀਂਹ ਪੈਂਦਾ ਹੈ। 10 ਮਿਲੀਮੀਟਰ ਮੀਂਹ ਬਹੁਤ ਥੋੜਾ ਹੁੰਦਾ ਹੈ ਤੇ ਇਸ ਸਾਲ 10 ਤੋਂ ਜਿਹੜਾ ਹੈਗਾ ਵੱਧ ਪੈ ਜਾਣਾ ਤੇ 10 ਮਿਲੀਮੀਟਰ ਤਾਂ ਤੁਸੀਂ ਜਿਹੜਾ ਹੈਗਾ ਬਹੁਤ ਥੋੜਾ ਮੀਂਹ ਹੁੰਦਾ ਹੈ, ਤਾਂ ਜਦੋਂ 10 ਤੋਂ ਵੱਧ ਪੈ ਗਿਆ ਤਾਂ ਰਿਕਾਰਡ ਆਪਣੇ ਆਪ ਟੁੱਟ ਜਾਣਾ ਹੈ। ਤਾਂ ਫਿਰ ਇਸ ਕਰਕੇ ਆਹ ਚੀਜ਼ਾਂ ਤੋਂ ਨਾ ਘਬਰਾਓ ਕਿ 100 ਸਾਲ ਦਾ, 200 ਸਾਲ ਦਾ ਰਿਕਾਰਡ ਟੁੱਟਣ ਲੱਗਿਆ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਸਿਸਟਮ ਆਏਗਾ, 4 ਤਰੀਕ ਤੋਂ ਸ਼ਾਮ ਤੋਂ ਸ਼ੁਰੂ ਹੋ ਜਾਏਗਾ ਤੇ ਇਹ ਜਿਹੜਾ ਸਿਸਟਮ ਹੈਗਾ ਇਹਦੇ ਵਿੱਚ ਜਿਹੜਾ ਹੈਗਾ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੋਣਗੀਆਂ, ਜਿਹੜਾ ਕੁਝ ਜਗ੍ਹਾ ਗੜੇ ਵੀ ਪੈ ਸਕਦੇ ਆ, ਇਸ ਤਰੀਕੇ ਦੇ ਹਾਲਾਤ ਹੋ ਸਕਦੇ ਆ। ਪਰੰਤੂ ਉਹ ਵਾਲਾ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕਿ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਉਂਕਿ ਮਾਨਸੂਨ ਦੇ ਵਿੱਚ ਤੁਸੀਂ ਦੇਖਿਆ ਕਿ 2-2 3-3 ਦਿਨ ਜਿਹੜਾ ਹੈਗਾ ਮੀਂਹ ਪੈਂਦਾ ਰਹਿੰਦਾ ਹੈ। ਇਹ ਤਾਂ ਬੱਦਲ ਆਉਂਦੇ ਆ ਤੇ ਬੱਦਲ ਅੱਗੇ ਲੰਘ ਜਾਂਦੇ ਆ, ਤਾਂ ਇਸ ਤਰੀਕੇ ਦਾ ਸਿਸਟਮ ਚੱਲੇਗਾ। ਇਹਦੇ ਕਰਕੇ ਠੀਕ ਹੈ, ਨੁਕਸਾਨ ਦੀ ਸੰਭਾਵਨਾ ਹੈਗੀ ਹੈ, ਕੁਝ ਜਗ੍ਹਾ ਤੇ ਹੋਏਗਾ, ਪਰੰਤੂ ਉਹ ਵੀ ਗੱਲ ਨਹੀਂ ਹੈਗੀ ਕਿ ਵੀ ਐਡਾ ਵੱਡਾ ਨੁਕਸਾਨ ਹੋਏਗਾ, ਇੰਨੇ ਸਾਲਾਂ ਰਿਕਾਰਡ ਟੁੱਟ ਜਾਏਗਾ, ਉਹ ਨਹੀਂ ਹੈਗਾ।